ਉਹ ਤੁਸੀਂ ਚੌਵੀ ਘੰਟੇ ਭੁੱਖੇ ਤਿਹਾਏ ਇਹ ਸਰਕਾਰ ਦੇ ਖਿਲਾਫ ਲੜੇ। ਚੌਦਾਂ ਤਰੀਕ ਨੂੰ ਫੇਰ ਸਵੇਰ ਜਦੋਂ ਆਪਣੇ ਹਜੇ ਲੰਗਰ ਬਣਾਇਆ ਨਹੀਂ ਸੀ, ਆਪਣੀ ਫੇਰ ਤਿਆਰੀ ਸੀ ਵੀ ਅੱਗੇ ਵਧਣਾ, ਤਾਂ ਫੇਰ ਉਹਨਾਂ ਨੇ ਜਿਹੜੀ ਤੇਰਾਂ ਦੇ ਨਾਲੋਂ ਚੌਦਾਂ ਨੂੰ ਜ਼ਿਆਦਾ ਸਖਤੀ ਕੀਤੀ। ਉਹ ਚੌਦਾਂ ਨੂੰ ਬਾਅਦ 'ਚ ਫਿਰ ਮੀਟਿੰਗ ਦਾ ਮੈਸੇਜ ਆਉਂਦਾ ਹੈ। ਉਸ ਦਿਨਾਂ ਦੇ ਵਿੱਚ ਮੀਟਿੰਗ ਕਰਦੀ ਹੈ ਸਰਕਾਰ, ਮੀਟਿੰਗ ਬੇਸਿੱਟਾ ਰਹਿੰਦੀ ਹੈ। ਤਾਂ ਫਿਰ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਆਪਾਂ ਪ੍ਰੋਗਰਾਮ ਦਿੰਦੇ ਆ ਕਿ ਇੱਕੀ ਤਰੀਕ ਨੂੰ, ਜਾਣੀ ਇੱਕੀ ਫਰਵਰੀ ਨੂੰ ਅਸੀਂ ਗਾਹਾਂ ਵਧਾਂਗੇ। ਐਸੇ ਥਾਂ ਅਨੇਕਾਂ ਸਾਡੇ ਵੱਖ-ਵੱਖ ਭਰਾਤਰੀ ਕਿਸਾਨ ਜਥੇਬੰਦੀਆਂ ਦੇ ਆਗੂ, ਸਾਡੇ ਦੋਨੇ ਫੋਰਮਾਂ ਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸ਼ਾਮਲ ਹੋਏ ਆ, ਬਹੁਤੇ ਜਿਹੜੇ ਨੌਜਵਾਨ ਸਾਡੇ ਹਰਿਆਣੇ ਵੱਲੋਂ ਵੀ ਆਏ ਸੀ। ਤਾਂ ਆਪਾਂ ਜਦੋਂ ਇੱਕੀ ਤਰੀਕ ਨੂੰ ਹਜੇ ਅੱਗੇ ਵਧਣ ਦਾ ਐਲਾਨ ਕਰਨਾ ਸੀ ਵੀ ਇੱਕ ਵਜੇ ਤੁਰਾਂਗੇ, ਉਹ ਸੰਨ ਦੇ ਵਿੱਚ ਆਪਣੀ ਮੀਟਿੰਗ ਆ ਜਾਂਦੀ ਹੈ ਸਰਕਾਰ ਦੇ ਨਾਲ ਬਈ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ, ਕੁਝ ਐਲਾਨ ਕਰਨ ਲਈ ਤਿਆਰ ਹਾਂ, ਪਰ ਉਹ ਬਾਰਾਂ ਸਾਢੇ ਬਾਰਾਂ ਵਜੇ ਤੱਕ ਇੱਥੇ ਰੇੜਕਾ ਅੜਿਆ ਰਹਿੰਦਾ ਹੈ ਕਿ ਅਮਿਤ ਸ਼ਾਹ ਐਲਾਨ ਕਰਨ, ਕੋਈ ਕਹਿੰਦਾ ਖੇਤੀ ਮੰਤਰੀ ਐਲਾਨ ਕਰੇ, ਤਾਂ ਉਹ ਜਿਹੜਾ ਐਲਾਨ ਨਾ ਕੀਤਾ ਗਿਆ ਤਾਂ ਸਾਢੇ ਬਾਰਾਂ ਤੋਂ ਬਾਅਦ ਸਾਡੇ ਕਿਸਾਨਾਂ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਆਥਰੂ ਗੈਸ ਦੇ ਗੋਲੇ ਛੱਡੇ, ਸਾਡੇ ਟਰੈਕਟਰ ਭੰਨੇ, ਉਹ ਸਾਰਿਆਂ ਦੇ ਸਾਹਮਣੇ ਹੈ, ਜਿਹਦੇ ਵਿੱਚੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ। ਐਸੇ ਜਗ੍ਹਾ ਦੇ ਵਿੱਚ ਸ਼ੁਭਕਰਨ ਸ਼ਹੀਦ ਹੋ ਜਾਂਦਾ ਹੈ ਤਾਂ ਸਾਡੇ ਕਿਸਾਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਆਈ, ਸਾਡੇ ਨੌਜਵਾਨ ਡੋਲੇ ਨਹੀਂ, ਸਾਡਾ ਹੌਸਲਾ ਹੋਰ ਪੱਕਾ ਹੋਇਆ ਕਿ ਜੋ ਹਕੂਮਤਾਂ ਕਰਦੀਆਂ ਕਰਨ ਦਿਓ, ਫਿਰ ਮੋਰਚਾ ਪੱਕਾ ਜਮਾ ਕੇ ਇੱਥੇ ਬੈਠਾਂਗੇ। ਤਾਂ ਭਰਾਵੋ, ਇੱਕੀ ਫਰਵਰੀ ਦੀ ਰਾਤ ਨੂੰ ਇੱਕ ਪਾਸੇ ਸਾਡੇ ਉਹ ਨੌਜਵਾਨ ਦੀ ਡੈੱਡ ਬਾਡੀ ਹੱਥਾਂ 'ਚ ਸੀ ਤੇ ਦੂਜੇ ਪਾਸੇ ਇੱਥੇ ਸਾਡੇ ਪ੍ਰਬੰਧ ਜਚਾਉਣ 'ਚ ਸਾਡੀ ਫੋਰਸ ਲੱਗੀ ਸੀ। ਤਾਂ ਤੁਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਵਿੱਚ ਬੜੀਆਂ ਤਕਲੀਫਾਂ ਝੱਲੀਆਂ ਨੇ। ਗਰਮੀ ਦਾ ਸੀਜ਼ਨ ਲੰਘਿਆ, ਆਪਾਂ ਨੂੰ ਪਤਾ ਕਿਵੇਂ ਪ੍ਰਬੰਧ ਕੀਤਾ, ਲਾਈਟ ਦਾ ਕਿਵੇਂ ਪ੍ਰਬੰਧ ਕੀਤਾ, ਕੇਂਦਰ ਨੇ ਤਾਂ ਕੀ ਪ੍ਰਬੰਧ ਕਰਨਾ ਸੀ, ਪੰਜਾਬ ਸਰਕਾਰ ਨੇ ਵੀ ਕੋਈ ਪ੍ਰਬੰਧ ਨਹੀਂ ਕੀਤਾ।